ਜਲੰਧਰ ਟ੍ਰੈਫਿਕ ਪੁਲਿਸ ਅਤੇ ਨਗਰ ਨਿਗਮ ਦੇ ਤਹਿਬਜ਼ਾਰੀ ਵਿਭਾਗ ਦੀ ਕਾਰਵਾਈ ਤੀਸਰੇ ਦਿਨ ਵੀ ਲਗਾਤਾਰ ਜਾਰੀ ਰਹੀ। ਇਹ ਕਾਰਵਾਈ ਸ਼੍ਰੀ ਰਾਮ ਚੌਂਕ ਤੋਂ ਸ਼ੁਰੂ ਹੋ ਕੇ ਭਗਵਾਨ ਸ਼੍ਰੀ ਵਾਲਮੀਕੀ ਚੌਂਕ, ਰੈਣਕ ਬਾਜ਼ਾਰ ਅਤੇ ਸ਼ੇਖਾ ਬਾਜ਼ਾਰ ਤੱਕ ਕੀਤੀ ਗਈ। ਇਸ ਦੌਰਾਨ ਦੁਕਾਨਦਾਰਾਂ ਦਾ ਸਮਾਨ ਵੀ ਜ਼ਬਤ ਕੀਤਾ ਗਿਆ ਤੇ ਕਈਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਇਸ ਦੌਰਾਨ ਅਧਿਕਾਰੀਆਂ ਤੇ ਦੁਕਾਨਦਾਰਾਂ ਵਿਚਾਲੇ ਝਗੜਾ ਵੀ ਦੇਖਣ ਨੂੰ ਮਿਲਿਆ। ਜਲੰਧਰ ਤੋਂ ਇਸ਼ਾਨ ਚੁਨੇਜਾ ਦੀ ਰਿਪੋਰਟ।
ਅਗੇਂਸਟ ਇਨਕਰੋਚਮੈਂਟ ਦੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਟੀਮ ਆ, ਇਹ ਜਿਹੜੀ ਨਾਲ ਸਾਡੇ ਮਿਲ ਕੇ ਜਿੰਨੀਆਂ ਵੀ ਬਾਜ਼ਾਰਾਂ ਦੇ ਵਿੱਚ ਵੱਧ ਦੁਕਾਨਦਾਰਾਂ ਨੇ ਬਹੁਤ ਸਾਰੀਆਂ ਇਨਕਰੋਚਮੈਂਟਾਂ, ਰੇਹੜੀਆਂ ਅੱਗੇ ਦੁਕਾਨਾਂ ਦੇ ਲਾਈਆਂ ਹੋਈਆਂ, ਬਹੁਤ ਸਾਰੀਆਂ ਕੰਪਲੇਨਾਂ ਆਉਂਦੀਆਂ ਸੀ ਕਿ ਵੀ ਰੈਣਕ ਬਾਜ਼ਾਰ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਆ ਲੋਕਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ। ਦੁਕਾਨਦਾਰਾਂ ਨੇ ਸਮਾਨ ਬਾਹਰ ਕੱਢ ਕੇ ਲਾਇਆ ਹੁੰਦਾ ਸੀਗਾ, ਜਿੱਥੇ ਪਾਰਕਿੰਗ ਵਾਲੀ ਜਗ੍ਹਾ ਉਹ ਜਿਹੜੀ ਉਹ ਬਿਲਕੁਲ ਬਲੌਕ ਹੁੰਦੀ ਸੀ। ਉਹ ਸਾਰੀ ਹੁਣ ਤਕਰੀਬਨ ਅਸੀਂ ਏਅਰ ਮਾਰਕ ਕਰ ਕਰਕੇ ਜਿਹੜੀਆਂ ਵੀ ਮਾਰਕੀਟਸ ਹੈਗੀਆਂ, ਤਕਰੀਬਨ ਡੇਲੀ ਦੀ ਸਾਡੀ ਜਿਹੜੀ ਡਰਾਈਵ ਚੱਲੂਗੀ। ਲੋਕਾਂ ਨੂੰ ਸਾਡੇ ਵੱਲੋਂ ਇਹੋ ਹੀ ਹਦਾਇਤ ਆ ਕਿ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖੋ, ਕਸਟਮਰ ਜਿਹੜਾ ਤੁਹਾਡਾ ਆਉਂਦਾ ਉਹਨੂੰ ਜਗ੍ਹਾ ਦਿਓ, ਪਾਰਕਿੰਗ ਵਿੱਚ ਗੱਡੀ ਲਾਉਣ ਵਾਸਤੇ।
ਅੰਦਰੂਨੀ ਬਾਜ਼ਾਰਾਂ ਦਾ ਇੱਦਾਂ ਸੀਗਾ ਵੀ ਇੱਥੇ ਜ਼ਿਆਦਾਤਰ ਤੁਸੀਂ ਜਦੋਂ ਵੀ ਲੰਘਦੇ ਆ, ਕਈ ਵਾਰੀ ਤਾਂ ਪੈਦਲ ਵੀ ਨਹੀਂ ਲੰਘ ਹੁੰਦਾ। ਮੋਸਟਲੀ ਸਾਡੇ ਕੋਲ ਲੋਕ ਆ ਕੇ ਇਹੀ ਕੰਪਲੇਂਟ ਕਰਦੇ ਆ ਕਿ ਯਾਰ ਪੈਦਲ ਵੀ ਨਹੀਂ ਲੰਘਦਾ, ਜੇ ਅਸੀਂ ਕੋਈ ਸਾਈਕਲ ਲੈ ਕੇ ਲੰਘਦਾ, ਕੋਈ ਸਕੂਟਰ ਲੈ ਕੇ ਲੰਘਦਾ ਤੇ ਉਹਨੂੰ ਗਾਲਮ ਗਾਲੀ ਹੋ ਜਾਂਦੇ ਆ, ਉਹ ਉਹਨੂੰ ਕੋਈ ਜਗ੍ਹਾ ਹੀ ਨਹੀਂ ਦਿੰਦੇ। ਇੰਨਾ ਕੁ ਜ਼ਿਆਦਾ ਉੱਥੇ ਰਸ਼ ਪਾਇਆ ਹੋਇਆ। ਤੇ ਜੇ ਆਪਾਂ ਦੁਕਾਨਦਾਰਾਂ ਨੂੰ ਕਹਿੰਦੇ ਆ ਤੇ ਉਹ ਲੜਨ ਨੂੰ ਪੈਂਦੇ ਆ। ਆਪਣੀ ਐਕਚੁਅਲੀ ਗਲਤੀ ਜਿਹੜੀ ਆਪਣੀ ਤਾਂ ਮੰਨਦੇ ਨਹੀਂ, ਐਕਸੈਪਟ ਨਹੀਂ ਕਰਦੇ ਵੀ ਯਾਰ ਅਸੀਂ ਅਹ, ਜੇ ਥੋੜ੍ਹਾ ਜਿਹਾ ਸਮਾਨ ਅੰਦਰ ਕਰ ਲਵਾਂਗੇ, ਉਹਦੇ 'ਚ ਕੀ ਹਰਜ ਕੀ ਹੈਗਾ।
ਅਸ਼ਵਨੀ ਸਰ, ਗੱਲ ਕਰੀਏ ਜਿਹੜਾ ਅੱਜ ਤੁਹਾਡੇ ਨਾਲ ਜੋ ਤੁਹਾਡੇ ਬੰਦੇ ਸਮਾਨ ਚੱਕ ਰਹੇ ਸੀਗੇ ਤਹਿਬਜ਼ਾਰੀ ਦੀ ਟੀਮ ਦੇ, ਤੇ ਉਹਨਾਂ ਨੇ ਵੱਲੋਂ ਦੁ- ਦੁਕਾਨਦਾਰਾਂ ਵੱਲੋਂ ਉਹਨਾਂ ਦੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ।
ਉਹ ਇੱਦਾਂ ਹੀ ਹੁੰਦਾ ਜ਼ਿਆਦਾਤਰ, ਕਿਉਂਕਿ ਮੋਸਟਲੀ ਉਹ ਆਪਣੇ ਆਪ ਨੂੰ ਸਹੀ ਸਾਬਤ ਕਰਦੇ ਹੁੰਦੇ ਆ ਵੀ ਅਸੀਂ ਸਹੀ ਹਾਂ ਤੇ ਅਸੀਂ ਗਲਤ ਹਾਂ।